ਅੰਮ੍ਰਿਤਸਰ ਦੇ ਵਿੱਚ ਕੂੜਾ ਹੋਣਾ ਇਹ ਇਕੱਲੇ ਸ਼ਹਿਰ ਦੀ ਨਹੀਂ, ਇੱਕ ਦੇਸ਼ ਦੀ ਬਦਨਾਮੀ ਹੈ। ਸ਼ਹਿਰ ਦੀ ਦਿੱਖ ਨੂੰ ਦਿਖਾਉਂਦਾ। ਤੁਸੀਂ ਅਗਰ ਤੁਸੀਂ ਦੇਖੋ ਕਦੀ ਹੈਰੀਟੇਜ ਸਟਰੀਟ ਜਾਂ ਉੱਧਰ ਇਲਾਕਿਆਂ 'ਚ ਘੁੰਮੋ ਨਾ, ਤੇ ਕਈ ਵਾਰ ਲੋਕ ਸਾਨੂੰ ਪਤਾ ਕੀ ਕਹਿ ਕੇ ਜਾਂਦੇ ਆ, "Your city is very dirty."
Garbage is all over the place, all over our holy places.
ਹਰ ਸਰਕਾਰ ਵੇਲੇ ਪ੍ਰੋਬਲਮ ਇੱਕੋ ਹੀ ਹੈ ਕਿ ਇਹਨਾਂ ਨੂੰ ਕੂੜੇ ਤੱਕਨ ਰੱਖੋ। ਸਰਕਾਰ ਜਦੋਂ ਵੋਟਾਂ ਮੰਗਣ ਆਉਂਦੀ ਹੈ ਨਾ, ਉਦੋਂ ਕਦੀ ਸਰਕਾਰ ਕਹਿੰਦੀ ਹੈ ਕਿ ਕੰਪਨੀ ਇੱਕ ਜਾਏਗੀ ਤੇ ਦੂਸਰੀ ਆਏਗੀ? ਮੇਅਰ ਨੇ ਚੁੱਕ ਕੇ ਗਲੀਆਂ 'ਚ ਕੂੜਾ ਨਹੀਂ ਚੁੱਕਣਾ, ਤੁਹਾਡੇ ਡਿਪਟੀ ਮੇਅਰ ਨੇ ਗਲੀਆਂ 'ਚ ਕੂੜਾ ਨਹੀਂ ਚੁੱਕਣਾ। ਚੁੱਕਣਾ ਕਿਹਨੇ? ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ। ਇਹ ਕੋਈ ਸਰਕਾਰਾਂ ਦਾ ਕੰਮ ਨਹੀਂ, ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਸਫਾਈ ਸਵੇਰੇ ਚਾਰ ਲੀਡਰ ਆਉਂਦੇ ਝਾੜੂ ਫੜ ਕੇ, ਉਹ ਫੋਟੋ ਖਿਚਾਉਂਦੇ। ਪਿੱਛੇ ਇੱਕ ਮੈਂ ਐਮ ਐਲ ਏ ਨੂੰ ਦੇਖ ਰਿਹਾ ਸੀ, ਐਮ ਐਲ ਏ ਆਪ ਝਾੜੂ ਫੜ ਕੇ ਸੜਕਾਂ 'ਤੇ ਲਾ ਰਿਹਾ ਸੀ। ਸ਼ਰਮ ਕਰੋ ਕਿ ਤੁਹਾਡਾ ਕੰਮ ਝਾੜੂ ਲਾਉਣਾ ਨਹੀਂ ਗਾ, ਤੁਹਾਡਾ ਕੰਮ ਝਾੜੂ ਲਵਾਉਣਾ ਹੈਗਾ। ਐਮ ਐਲ ਏ ਨੂੰ ਸਰਕਾਰ ਨੇ, ਲੋਕਾਂ ਨੇ ਚੁਣਿਆ ਕਿ ਤੂੰ ਸਾਡੇ ਕੰਮ ਕਰਵਾ, ਕਰ ਵਾਸਤੇ ਨਹੀਂ ਰੁਕਦੇ। ਅਗਰ ਲੋਕ ਕੂੜਾ ਸੁੱਟ ਰਹੇ ਨੇ ਤੇ ਤੁਸੀਂ ਇੱਦਾਂ ਦੇ ਨੋਰਮਸ ਬਣਾਓ ਕਿ ਲੋਕ ਕੂੜਾ ਨਾ ਸੁੱਟਣ। ਕਹਿੰਦੇ ਨਾ ਸ੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਜਲੰਧਰ ਕਿਉਂ ਨਹੀਂ ਕਹਿੰਦੇ, ਸ਼੍ਰੀ ਲੁਧਿਆਣਾ ਕਿਉਂ ਨਹੀਂ ਕਹਿੰਦੇ? ਕਿਉਂਕਿ ਅੰਮ੍ਰਿਤਸਰ ਇੱਕ ਐਸਾ ਸ਼ਹਿਰ ਹੈ ਜਿਸ ਨੂੰ ਕਿ ਅਸੀਂ ਸ੍ਰੀ ਇੱਕ ਰਿਸਪੈਕਟ ਦਿੰਦੇ ਹਾਂ। ਦਰਬਾਰ ਸਾਹਿਬ ਜਦੋਂ ਗੱਲ ਕਰਦੇ ਆ ਤੇ ਬਾਹਰ ਕੂੜਾ। ਜ਼ਿੰਮੇਵਾਰੀ ਸਮਝਦੇ ਨਹੀਂ ਤੇ ਸਮਝਾਣੀ ਪਏਗੀ, ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲੈਣਾ ਪਊਗਾ। ਅਗਰ ਕੋਈ ਬੰਦਾ ਗੰਦਗੀ ਪਾਉਂਦਾ, ਉਹਨੂੰ ਫਾਈਨ ਕਰੋ। ਲੋਕ ਸੁੱਟ ਰਹੇ ਨੇ ਜਾਂ ਐਡਮਿਨਿਸਟ੍ਰੇਸ਼ਨ ਕੰਮ ਨਹੀਂ ਕਰ ਰਹੀ, ਇਹ ਦੋਨਾਂ ਦੀ ਗਲਤੀ ਹੈ। ਕਹਿਣਗੇ ਕੂੜਾ ਕਿਉਂ? ਇਹ ਕੋਈ ਬਹੁਤ ਵੱਡੀ ਪ੍ਰੋਬਲਮ ਹੈ? ਇਹ ਕੋਈ ਕੋਈ ਮਿਜ਼ਾਈਲ ਡਿੱਗੀ ਹੈ ਜਿਹੜੀ ਕਿ ਦੁਬਾਰਾ ਉਹ ਤੋਂ ਹੱਲ ਨਹੀਂ ਹੋ ਸਕਦੀ? ਬੰਦੀ ਛੋੜ ਦਿਵਸ ਮੌਕੇ ਲੋਕੀ ਦੀਵੇ ਜਗਾਉਂਦੇ ਨੇ, ਉਹ ਦੀਵੇ ਜਗਾਉਣ ਦਾ ਫਾਇਦਾ ਕੀ ਕਿ ਉੱਪਰ ਦੀਵਾ, ਥੱਲੇ ਕੂੜਾ। Tarunbeer Candy ਜੀ ਮੈਂ ਸੁਣ ਰਿਹਾ ਸੀ, ਕਹਿੰਦੇ ਗੋਰੇ ਇੱਥੇ ਆ ਕੇ ਕੰਮ ਕਰ ਰਹੇ ਨੇ। ਸਵਾਲ ਆ ਕਿ ਗੋਰਿਆਂ ਕੋਲ ਅਸੀਂ ਕੂੜੇ ਚੁਕਾਉਣਾ? ਚਾਹੇ ਉਹਨਾਂ ਨੇ ਮਜ਼ਾਕੀ ਅੰਦਾਜ਼ 'ਚ ਕਿਹਾ, ਪਰ ਜ਼ਿੰਮੇਵਾਰੀ ਜਨਾਬ ਤੁਹਾਡੀ ਹੈ, ਤੁਸੀਂ ਗੱਦੀ 'ਤੇ ਬੈਠੇ ਹੋ। ਸਮਝਦਾਰ ਕੌਮ ਨੇ ਤੇ ਅਸੀਂ ਉਹਨੂੰ ਕੂੜਾ ਚੁਕਾਉਣ 'ਤੇ ਲਾ ਤਾ ਔਰ ਗੋਰਾ ਖੁਦ ਕਹਿ ਕੇ ਗਿਆ। ਮਤਲਬ ਇਹ ਸਭ ਚੀਜ਼ਾਂ ਕੀ, ਮਤਲਬ ਕੀ ਸਾਬਤ ਕਰਨਾ ਚਾਹੁੰਦੇ?
ਬਦਲਾਅ ਜਿਹੜਾ ਹੈ ਕੂੜੇ ਨੂੰ ਲੈ ਕੇ, ਉਹ ਕਿਉਂ ਨਹੀਂ ਆ ਰਿਹਾ?
ਦੇਖੋ, ਜਿੰਨੀ ਦੇਰ ਤੱਕ ਕੋਈ ਦਿਲੋਂ ਪਿਆਰ ਕਰਨ ਵਾਲਾ ਸ਼ਹਿਰ ਨੂੰ ਨਹੀਂ ਨਾ ਆਏਗਾ। ਦੇਖੋ, ਇਹ ਕੰਮ ਐਡਮਿਨਿਸਟ੍ਰੇਸ਼ਨ ਦਾ, ਅਸੀਂ ਤੁਸੀਂ ਨਹੀਂ ਕਰ ਸਕਦੇ, ਨਾ ਤੁਸੀਂ ਕੂੜਾ ਚੁੱਕ ਸਕਦੇ ਹੋ, ਨਾ ਮੈਂ ਚੁੱਕ ਸਕਦਾ।
ਅੱਜ ਅਸੀਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਸਿਰਫ ਸੜਕਾਂ ਜਾਂ ਗਲੀਆਂ ਤੱਕ ਸੀਮਤ ਨਹੀਂ ਹੈ, ਬਲਕਿ ਸਾਡੀ ਸਿਹਤ, ਸਾਡੀ ਸੋਚ ਅਤੇ ਸਾਡੀ ਸ਼ਹਿਰ ਦੀ ਪਹਿਚਾਣ ਦੇ ਨਾਲ ਜੁੜਿਆ ਹੈ। ਅੰਮ੍ਰਿਤਸਰ ਦੇ ਵਿੱਚ ਕੂੜੇ ਦੀ ਸਮੱਸਿਆ। ਅੰਮ੍ਰਿਤਸਰ ਗੁਰੂ ਨਗਰੀ, ਜਿੱਥੇ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੁੰਦੇ ਨੇ, ਲੇਕਿਨ ਦੇਖਿਆ ਜਾਵੇ ਤਾਂ ਗੁਰੂ ਨਗਰੀ ਦੇ ਵਿੱਚ ਕੂੜੇ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ। ਕੀ ਇਸ ਮਾਮਲੇ ਦੇ ਬਾਰੇ ਹੀ ਪੂਰੀ ਜਾਣਕਾਰੀ ਲਵਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਆਉਂਦੇ ਨੇ, ਟੂਰਿਸਟ ਪਲੇਸ ਹੈ, ਲੇਕਿਨ ਕਾਫੀ ਸਾਲਾਂ ਤੋਂ ਇੱਥੇ ਕੂੜੇ ਦੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ, ਇਸ ਦਾ ਹੱਲ ਕਿਉਂ ਨਹੀਂ ਹੋ ਪਾ ਰਿਹਾ?
ਬਿਲਕੁਲ, ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਕੀ ਇੱਕ ਅੰਗਰੇਜ਼ ਜਿਹੜਾ ਹੈ ਕਿ ਉਹ ਸੜਕਾਂ 'ਤੇ ਸਫਾਈ ਕਰ ਰਿਹਾ ਸੀ ਅਤੇ ਉਹਦੇ ਵੱਲੋਂ ਸਾਫ਼ ਤੌਰ 'ਤੇ ਕਿਹਾ ਗਿਆ ਕਿ India is a very beautiful country, but ਇੱਥੇ ਗੰਦਗੀ ਹੈ। ਦੇਖੋ, ਗੰਦਗੀ ਦੇ ਦੋ ਪਹਿਲੂ ਨੇ। ਇੱਕ ਪਹਿਲੂ ਹੈ ਕਿ ਲੋਕ ਗੰਦਗੀ ਪਾਉਂਦੇ ਆ, ਦੂਸਰਾ ਐਡਮਿਨਿਸਟ੍ਰੇਸ਼ਨ ਉਸ ਨੂੰ ਸਾਫ਼ ਨਹੀਂ ਕਰਦੀ। ਤਾਂ ਇਹ ਜਿਹੜੇ ਪਹਿਲੂ ਨੇ, ਇਹ ਦੋਨੋਂ ਪਹਿਲੂਆਂ ਨੂੰ ਆਪਾਂ ਧਿਆਨ 'ਚ ਰੱਖ ਕੇ ਅੱਜ ਇਸ ਪੂਰੀ ਚਰਚਾ ਨੂੰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗਲਤੀ ਐਡਮਿਨਿਸਟ੍ਰੇਸ਼ਨ ਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਇੱਕ ਬਹਾਨਾ ਦਿੰਦੇ ਨੇ ਜੀ ਕਿ ਪਿਛਲੀ ਕੰਪਨੀ ਨੇ ਕੰਮ ਨਹੀਂ ਕੀਤਾ ਅਤੇ ਅਸੀਂ ਨਵੀਂ ਕੰਪਨੀ ਲੈ ਕੇ ਆ ਰਹੇ ਹਾਂ, ਉਸ ਦੇ ਵਿੱਚ ਜਿਹੜਾ ਡਿਫਰੈਂਸ ਪੈ ਚੁੱਕਾ ਹੈ ਸਮੇਂ ਦਾ, ਉਸ ਮੁਤਾਬਕ ਕੂੜਾ ਬਹੁਤ ਜ਼ਿਆਦਾ ਹੋ ਰਿਹਾ, ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ। ਤੁਸੀਂ ਦੇਖੋ, ਥਾਂ ਥਾਂ 'ਤੇ ਕੂੜਾ ਹੈ। ਅੰਮ੍ਰਿਤਸਰ ਦੇ ਵਿੱਚ ਕੂੜਾ ਹੋਣਾ ਇਹ ਇਕੱਲੇ ਸ਼ਹਿਰ ਦੀ ਨਹੀਂ, ਇੱਕ ਦੇਸ਼ ਦੀ ਬਦਨਾਮੀ ਹੈ। ਤੁਸੀਂ ਦੇਖੋ, ਵਰਲਡ 'ਚ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਜਦੋਂ ਅੰਮ੍ਰਿਤਸਰ ਦਾ ਨਾਮ ਆਉਂਦਾ, ਸਿਫਤੀ ਦਾ ਘਰ ਇੱਕ ਨਾਮ ਵਰਡ ਨਾਲ ਜੁੜਿਆ ਜਾਂਦਾ ਹੈ, ਅੰਮ੍ਰਿਤ ਸਰੋਵਰ ਦਾ ਨਾਮ ਜੁੜਿਆ ਜਾਂਦਾ ਹੈ, ਦੁਰਗਿਆਣਾ ਮੰਦਿਰ ਦਾ ਨਾਮ ਜੋੜਿਆ ਜਾਂਦਾ ਹੈ, ਰਾਮ ਤੀਰਥ ਜੋੜਿਆ ਜਾਂਦਾ ਹੈ। ਤਾਂ ਇਹ ਸਾਰੇ ਜਿਹੜੇ ਸਾਡੇ ਆਸਥਾ ਦੇ ਪ੍ਰਤੀਕ ਨੇ, ਸਾਡੇ ਲੋਕਾਂ ਨੂੰ ਸੇਧ ਦੇਣ ਵਾਲੀਆਂ ਚੀਜ਼ਾਂ ਨੇ। ਹਰ ਧਰਮ ਦੀ ਇੱਕ ਪਹਿਚਾਣ ਜਿਹੜੀ ਹੈ ਉਹ ਇਸ ਸ਼ਹਿਰ 'ਤੇ ਹੈ। ਲੇਕਿਨ ਉਸ ਸ਼ਹਿਰ ਦੇ ਗੰਦਗੀ ਦੇ ਹਾਲਾਤ ਤੁਸੀਂ ਦੇਖੋ ਕਿ ਜਿਹੜੇ ਰਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਤੁਸੀਂ ਬਹੁਤ ਵਾਰ ਰਿਪੋਰਟਿੰਗ ਕੀਤੀ ਹੈ, ਸੀਵਰੇਜ ਜਾਮ ਨੇ, ਕੂੜੇ ਦੇ ਉੱਥੇ ਅੰਬਾਰ ਲੱਗੇ ਨੇ। ਸੇਮ ਦੁਰਗਿਆਣਾ ਮੰਦਿਰ ਹੈ, ਕੱਲ੍ਹ ਗੋਰੇ ਨੇ ਜਿਸ ਤਰ੍ਹਾਂ ਉੱਥੇ ਜਾ ਕੇ ਸੇਵਾ ਕੀਤੀ, ਉਹ ਕਰਵਾਈ ਗਈ ਹੈ, ਕਿਸ ਤਰ੍ਹਾਂ ਹੋਈ, ਲੇਕਿਨ ਸੱਚਾਈ ਇਹ ਹੈ ਕਿ ਕੂੜਾ ਹੈ। ਅਸੀਂ ਕਿਸੇ ਨੇ ਕਹਿੰਦਾ ਕਿਸੇ ਨੇ ਕੋਈ ਡਰਾਮਾ ਕਰਤਾ ਜਾਂ ਕੁਛ ਇੱਦਾਂ ਦੀ ਚੀਜ਼ ਕਰਤੀ, ਅਸੀਂ ਉਹਦੇ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ, ਲੇਕਿਨ ਉਸਨੇ ਜੋ ਕਿਹਾ ਉਹ ਠੀਕ ਕਿਹਾ ਕਿ ਸ਼ਹਿਰ ਦੇ ਹਾਲਾਤ ਜਿੰਨੇ ਮਾੜੇ ਹੋ ਚੁੱਕੇ ਨੇ ਕਿ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਸੀਵਰੇਜ ਜਿਹੜੇ ਬਲੋਕ ਹੋ ਚੁੱਕੇ ਨੇ ਔਰ ਕੂੜਾ ਸ਼ਹਿਰ ਦੀ ਦਿੱਖ ਨੂੰ ਦਿਖਾਉਂਦਾ। ਤੁਸੀਂ ਅਗਰ ਤੁਸੀਂ ਦੇਖੋ ਕਦੀ ਹੈਰੀਟੇਜ ਸਟਰੀਟ ਜਾਂ ਉੱਧਰਲੇ ਇਲਾਕਿਆਂ 'ਚ ਘੁੰਮੋ ਨਾ, ਤਾਂ ਕਈ ਵਾਰ ਲੋਕ ਸਾਨੂੰ ਪਤਾ ਕੀ ਕਹਿ ਕੇ ਜਾਂਦੇ ਆ, "Your city is very dirty."
ਉਹ ਸਾਡੇ ਗੰਦਗੀ ਦੀ ਫੋਟੋਆਂ ਖਿੱਚ ਕੇ ਲੈ ਕੇ ਜਾਂਦੇ ਕਿ ਦੇਖੋ ਜੀ, ਇਹ ਉਹ ਸ਼ਹਿਰ ਦੇ ਜਿੱਥੇ ਇੱਕ ਲੱਖ ਤੋਂ ਵੱਧ ਟੂਰਿਸਟ ਆਉਂਦਾ ਹੈ, ਕਿ ਉੱਥੇ ਗੰਦਗੀ ਦੇ ਇਹ ਹਾਲਾਤ ਨੇ। ਤੁਸੀਂ ਦੇਖੋ ਕਿ ਪਝੱਤਰ ਸਾਲਾਂ ਦੀ ਕੂੜਾ ਹੀ ਨਹੀਂ ਚੁੱਕ ਸਕੇ। ਅੱਜ ਪਝੱਤਰ ਸਾਲ ਹੋ ਗਏ, ਹਰ ਇਲਾਕੇ ਦੀ ਇੱਕੋ ਸਮੱਸਿਆ, ਕੂੜਾ, ਕੂੜਾ, ਕੂੜਾ। ਮੈਨੂੰ ਤਾਂ ਲੱਗਦਾ ਇਹ ਇੱਕ ਸਾਜ਼ਿਸ਼ ਹੈ, ਇਹ ਕੂੜਾ ਜਾਣ ਕੇ ਨਹੀਂ ਚੁੱਕਦੇ ਪਏ। ਉਹ ਕਹਿੰਦੇ ਆ ਕਿ ਜੇ ਇਹ ਕੂੜੇ ਤੱਕਨ ਰਹਿਣਗੇ ਨਾ, ਤੇ ਇਹਨਾਂ ਦੀ ਔਕਾਤ ਉੱਥੋਂ ਤੱਕਨ ਰੱਖੀ ਜਾਏਗੀ। ਪੋਲੀਟੀਸ਼ੀਅਨਸ ਦੀ ਗੱਲ ਕਰ ਰਿਹਾ, ਹਰ ਸਰਕਾਰ ਦੀ ਗੱਲ ਕਰ ਰਿਹਾ, ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ। ਹਰ ਸਰਕਾਰ ਵੇਲੇ ਪ੍ਰੋਬਲਮ ਇੱਕੋ ਹੀ ਹੈ ਕਿ ਇਹਨਾਂ ਨੂੰ ਕੂੜੇ ਤੱਕਨ ਰੱਖੋ ਕਿ ਕੂੜੇ ਤੋਂ ਬਾਹਰ ਨਾ ਆਉਣ। ਅਗਰ ਕੂੜੇ ਦੀ ਸਮੱਸਿਆ ਹੱਲ ਹੋ ਜਾਏਗੀ ਤਾਂ ਹੋਰ ਚੀਜ਼ਾਂ ਮੰਗਣਗੇ। ਮੈਨੂੰ ਲੱਗਦਾ ਕਿ ਇੱਕ ਸਾਜ਼ਿਸ਼ ਹੈ। ਦੂਸਰਾ ਮੈਨੇਜਮੈਂਟ। ਸਰਕਾਰ ਜਦੋਂ ਵੋਟਾਂ ਮੰਗਣ ਆਉਂਦੀ ਹੈ ਨਾ, ਉਦੋਂ ਕਦੀ ਸਰਕਾਰ ਕਹਿੰਦੀ ਹੈ ਕਿ ਕੰਪਨੀ ਇੱਕ ਜਾਏਗੀ ਤੇ ਦੂਸਰੀ ਆਏਗੀ? ਉਦੋਂ ਸਰਕਾਰ ਕੁਛ ਨਹੀਂ ਕਹਿੰਦੀ। ਉਦੋਂ ਸਰਕਾਰ ਕਹਿੰਦੀ ਵੋਟ ਪਾ ਦਿਓ, ਸਾਫ ਸਫਾਈ, ਇਹ ਉਹ, ਲੰਡਨ, ਅਮਰੀਕਾ, ਸਿਡਨੀ, ਸਵਿਟਜ਼ਰਲੈਂਡ, ਰੰਗਲਾ ਪੰਜਾਬ, ਸਭ ਕੁਝ ਬਣ ਜਾਏਗਾ। ਮਤਲਬ ਕਾਰਨ ਕੀ ਹੈ? ਸਾਨੂੰ ਭੇਡ ਬੱਕਰੀਆਂ ਸਮਝਿਆ ਜਾਂਦਾ। ਅੱਜ ਤੁਸੀਂ ਦੇਖੋ, ਵਿਦੇਸ਼ੀ ਗੋਰੇ ਨੇ ਜਦੋਂ ਤੁਹਾਡੇ ਇੱਕ ਸ਼ਹਿਰ ਦੀ ਬੇਇੱਜ਼ਤੀ ਕੀਤੀ, ਕੀ ਪੱਲੇ ਰਹਿ ਗਿਆ ਤੁਹਾਡੇ, ਦੱਸੋ? ਕੀ ਸਰਕਾਰਾਂ, ਕੀ ਤੁਹਾਡਾ ਐਡਮਿਨਿਸਟ੍ਰੇਸ਼ਨ? ਕਦੀ ਸਰਕਾਰ ਨਹੀਂ, ਐਡਮਿਨਿਸਟ੍ਰੇਸ਼ਨ ਨਾਲ ਜ਼ਿੰਮੇਵਾਰ ਹੈ। ਮੇਅਰ ਨੇ ਚੁੱਕ ਕੇ ਗਲੀਆਂ 'ਚ ਕੂੜਾ ਨਹੀਂ ਚੁੱਕਣਾ, ਤੁਹਾਡੇ ਡਿਪਟੀ ਮੇਅਰ ਨੇ ਗਲੀਆਂ 'ਚ ਕੂੜਾ ਨਹੀਂ ਚੁੱਕਣਾ। ਚੁੱਕਣਾ ਕਿਹਨੇ? ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ। ਇਹ ਕੋਈ ਸਰਕਾਰਾਂ ਦਾ ਕੰਮ ਨਹੀਂ, ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਐਡਮਿਨਿਸਟ੍ਰੇਸ਼ਨ ਨੇ ਕਦੀ ਝਾਤ ਹੀ ਨਹੀਂ ਮਾਰੀ। ਹੁਣ ਠੀਕ ਹੈ, ਗੁਰਦੁਆਰਾ ਜਾਂ ਮੰਦਰ ਅਸੀਂ ਸਾਫ਼ ਕਰ ਲਿਆ, ਲੇਕਿਨ ਉਸ ਮੰਦਰ ਨੂੰ ਆਉਣ ਵਾਲਾ ਜਿਹੜਾ ਰਸਤਾ ਹੈ, ਉਹ ਇੰਨਾ ਕੁ ਗੰਦਾ ਹੈ ਕਿ ਜਿੰਨੀ ਦੇਰ ਤੱਕ ਅਸੀਂ ਉੱਥੇ ਪਹੁੰਚਦੇ ਹਾਂ, ਸਾਡੀ ਅੱਧੀ ਆਸਥਾ ਤੇ ਮੁੱਕ ਚੁੱਕੀ ਹੁੰਦੀ ਹੈ। ਉਹਦਾ ਰੀਜ਼ਨ ਕੀ ਹੈ? ਕਿ ਇਸ ਤਰ੍ਹਾਂ ਦੇ ਕੂੜੇ ਦੇ ਢੇਰ ਨੇ, ਤੇ ਉੱਥੇ ਬੰਦਾ ਕੀ ਕਰੂਗਾ? ਉਸ 'ਤੇ ਬੰਦਾ ਕਰੂਗਾ ਕੀ? ਮਤਲਬ ਅਲਟੀਮੇਟਲੀ ਸਾਫ਼ ਸਫਾਈ ਤੇ ਰੱਖਣੀ ਪਏਗੀ ਨਾ। ਹੁਣ ਲੋਕ ਵੀ ਕੀ ਹੈ, ਲੋਕ ਖਾਂਦੇ ਪੀਂਦੇ ਉੱਥੇ ਸੁੱਟ ਦਿੰਦੇ ਆ, ਅਲਟੀਮੇਟਲੀ ਉਹ ਪੈਂਦਾ ਫਰਕ। ਅਲਟੀਮੇਟਲੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਗੰਦਗੀ ਫੈਲਾ ਰਹੀਆਂ ਅਤੇ ਫੈਲ ਰਹੀ ਹੈ ਅਤੇ ਉਹਦੇ 'ਤੇ ਕੰਮ ਨਹੀਂ ਹੋ ਰਿਹਾ। ਪਰ ਆਖਿਰਕਾਰ ਮੁੱਕੇਗੀ ਕਦੋਂ? ਸਵਾਲ ਤਾਂ ਇਹ ਹੈ ਜੀ।
ਸਰ, ਦਾਅਵੇ ਤਾਂ ਬੜੇ ਕੀਤੇ ਜਾ ਰਹੇ ਨੇ ਕਿ ਸਫਾਈ ਹੈ ਹਰ ਪਾਸੇ, ਅਗਰ ਹੈਰੀਟੇਜ ਸਟਰੀਟ ਹੈ ਜਾਂ ਹੋਰ ਹੈ, ਇੱਥੇ ਸਫਾਈ ਕੀਤੀ ਜਾਂਦੀ ਹੈ, ਲੇਕਿਨ ਦਿਖਾਈ ਕਿਤੇ ਨਹੀਂ ਦੇ ਰਿਹਾ। ਕਿ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜਾਂ ਇਕੱਲੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ?
ਤੁਹਾਡਾ ਸਵਾਲ ਗਲਤ ਹੈ। ਸਫਾਈ ਹੁੰਦੀ ਹੈ ਫੋਟੋ ਦੇ ਵਿੱਚ। ਸਫਾਈ ਸਵੇਰੇ ਚਾਰ ਲੀਡਰ ਆਉਂਦੇ ਝਾੜੂ ਫੜ ਕੇ, ਉਹ ਫੋਟੋ ਖਿਚਾਉਂਦੇ। ਪਿੱਛੇ ਇੱਕ ਮੈਂ ਐਮ ਐਲ ਏ ਨੂੰ ਦੇਖ ਰਿਹਾ ਸੀ, ਐਮ ਐਲ ਏ ਆਪ ਝਾੜੂ ਫੜ ਕੇ ਸੜਕਾਂ 'ਤੇ ਲਾ ਰਿਹਾ ਸੀ। ਸ਼ਰਮ ਆਉਣੀ ਚਾਹੀਦੀ ਐਮ ਐਲ ਏ ਸਾਹਿਬ ਤੁਹਾਨੂੰ। ਸ਼ਰਮ ਕਰੋ ਕਿ ਤੁਹਾਡਾ ਕੰਮ ਝਾੜੂ ਲਾਉਣਾ ਨਹੀਂ ਗਾ, ਤੁਹਾਡਾ ਕੰਮ ਝਾੜੂ ਲਵਾਉਣਾ ਹੈਗਾ। ਤੁਸੀਂ ਉੱਥੇ ਆਪ ਸਵੇਰੇ ਝਾੜੂ ਅੱਗੇ ਮੀਡੀਆ ਗਿਆ, ਦੋ ਚਾਰ ਫੋਟੋਆਂ ਖਿਚਾ ਕੇ, ਇਹ ਐਮ ਐਲ ਏ ਦਾ ਜੋਬ ਨਹੀਂ ਹੈ। ਐਮ ਐਲ ਏ ਨੂੰ ਸਰਕਾਰ ਨੇ, ਲੋਕਾਂ ਨੇ ਚੁਣਿਆ ਕਿ ਤੂੰ ਸਾਡੇ ਕੰਮ ਕਰਵਾ, ਕਰ ਵਾਸਤੇ ਨਹੀਂ ਰੁਕਦੇ। ਤੁਸੀਂ ਦੇਖੋ, ਜਦੋਂ ਵੀ ਤੁਸੀਂ ਕਿਸੇ ਐਮ ਐਲ ਏ ਨੂੰ ਨੋਮੀਨੇਟ ਕਰਦੇ ਹੋ, ਉਹਦਾ ਕੰਮ ਹੈ ਕੰਮ ਕਰਵਾਉਣਾ, ਕੰਮ ਕਰਨਾ ਨਹੀਂ ਹੈ। ਉਹ ਅਗਰ ਆਪਣੀ ਸੀਟ 'ਤੇ ਬੈਠਾ, ਉੱਥੋਂ ਆਰਡਰ ਕਰੇਗਾ ਕਿ ਇਹ ਕੰਮ ਹੋਣਾ ਚਾਹੀਦਾ। ਅਤੇ ਸਾਡੇ ਇੱਥੇ ਐਮ ਐਲ ਏ ਸਾਹਿਬ ਝਾੜੂ ਫੜ ਕੇ ਸ਼ੋਅ ਆਫ ਕਰਾਉਣ ਵਾਸਤੇ ਦੀ ਸਫਾਈ ਕਰਦੇ ਪਏ ਆ। ਜਾਓ ਜਿੱਥੇ ਉਹਨੂੰ ਕਹੋ ਝਾੜੂ ਮਾਰੇ, ਉੱਥੇ ਕੂੜਾ ਹੈਗਾ? ਉੱਥੇ ਅੱਜ ਵੀ ਚੱਲ ਜਾਓ, ਕੂੜਾ ਹੈਗਾ? ਜਾਓ ਚੈੱਕ ਕਰ ਲਓ। ਸਵਾਲ ਹੈ ਕਿ ਤੁਸੀਂ ਜਿਹੜਾ ਕਹਿ ਰਹੇ ਹੋ ਸਫਾਈ ਸਿਰਫ ਫੋਟੋਆਂ 'ਚ, ਸਾਫ਼ ਚੀਜ਼ਾਂ ਦੀ ਸਫਾਈ ਉਹ ਕਰਦੇ ਹੋ। ਤੁਸੀਂ ਕਦੀ ਕਿਸੇ ਗਲੀ 'ਚ ਜਾਓ, ਹਾਂ, ਵੇਖੋ ਤੇ ਕੂੜੇ ਦੇ ਹਾਲਾਤ ਕੀ ਨੇ।
ਠੀਕ ਹੈ, ਦਰਬਾਰ ਸਾਹਿਬ ਜਾਓ। ਅੱਛਾ, ਇਹ ਇੱਕ ਸਮਾਰਟ ਇਲਾਕੇ ਦੇ ਵਿੱਚ ਨਾ ਸਮਾਰਟ ਕਰਨ ਦੀ ਗੱਲ ਕਰਦੇ ਆ। ਤੁਸੀਂ ਕਦੀ ਕੋਟ ਮਿੱਤ ਸਿੰਘ ਜਾਓ, ਹਾਂ ਠੀਕ ਹੈ, ਕਦੀ ਤੁਸੀਂ ਕੋਟ ਖਾਲਸਾ ਜਾਓ, ਉਹਨਾਂ ਇਲਾਕਿਆਂ 'ਚ ਜਾਓ ਜਿਹੜੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੈ, ਜਿੱਥੇ ਸਭ ਤੋਂ ਵੱਧ ਆਬਾਦੀ ਹੈ। ਅਗਰ ਲੋਕ ਕੂੜਾ ਸੁੱਟ ਰਹੇ ਨੇ ਤੇ ਤੁਸੀਂ ਇੱਦਾਂ ਦੇ ਨੋਰਮਸ ਬਣਾਓ ਕਿ ਲੋਕ ਕੂੜਾ ਨਾ ਸੁੱਟਣ, ਜੁਰਮਾਨਾ ਪਾਓ। ਬੰਬੇ ਚੱਲ ਜਾਓ ਜੀ, ਇੰਦੌਰ ਚੱਲ ਜਾਓ, ਗਿੱਲਾ ਸੁੱਕਾ ਕੂੜਾ ਤੁਹਾਡੀ ਕਿਤਾਬਾਂ 'ਚ ਵੀ ਲਿਖਿਆ, ਲੇਕਿਨ ਉਸ ਦੇ ਉੱਤੇ ਅਮਲੀ ਜਾਮਾ ਨਹੀਂ ਪੈ ਰਿਹਾ। ਦੇਖੋ, ਇਹ ਸਾਰੀਆਂ ਚੀਜ਼ਾਂ ਇਸ ਕਰਕੇ ਅਸੀਂ ਡਿਸਕਸ ਕਰ ਰਹੇ ਹਾਂ ਕਿ ਅੰਮ੍ਰਿਤਸਰ ਇੱਕ ਹੋਲੀ ਸਿਟੀ ਹੈ। ਅਸੀਂ ਕਹਿੰਦੇ ਹਾਂ ਨਾ ਸ੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਜਲੰਧਰ ਕਿਉਂ ਨਹੀਂ ਕਹਿੰਦੇ, ਸ਼੍ਰੀ ਲੁਧਿਆਣਾ ਕਿਉਂ ਨਹੀਂ ਕਹਿੰਦੇ? ਕਿਉਂਕਿ ਅੰਮ੍ਰਿਤਸਰ ਇੱਕ ਐਸਾ ਸ਼ਹਿਰ ਹੈ ਜਿਸ ਨੂੰ ਕਿ ਅਸੀਂ ਸ੍ਰੀ ਇੱਕ ਰਿਸਪੈਕਟ ਦਿੰਦੇ ਹਾਂ। ਕਈ ਲੋਕ ਤਾਂ ਇੱਥੇ ਕਹਿੰਦੇ ਜੀ ਇੱਥੋਂ ਦੀ ਵਾਈਬਸ ਬਹੁਤ ਵਧੀਆ, ਅੰਮ੍ਰਿਤਸਰ ਆਉਂਦੇ ਹਾਂ, ਗੋਲਡਨ ਟੈਂਪਲ, ਦਰਬਾਰ ਸਾਹਿਬ, ਜਦੋਂ ਗੱਲ ਕਰਦੇ ਆ ਤੇ ਬਾਹਰ ਕੂੜਾ। ਤੁਸੀਂ ਜਿਹੜਾ ਲੱਖ ਸਵਾ ਲੱਖ ਬੰਦਾ ਡੇਲੀ ਆ ਰਿਹਾ, ਉਹ ਸਾਡਾ ਕੀ ਇੰਪ੍ਰੈਸ਼ਨ ਲੈ ਕੇ ਜਾਂਦਾ ਕਿ ਯਾਰ ਉੱਥੇ ਤਾਂ ਗੰਦਗੀ ਬੜੀ ਹੈ, ਤੁਹਾਡੇ ਨਾਲ ਤਾਂ ਇੰਦੌਰ ਚੰਗਾ, ਨੰਬਰ ਵਨ ਸਿਟੀ ਹੈ ਜੀ ਇੰਡੀਆ ਦਾ, ਕਲੀਨੈਸਟ ਸਿਟੀ ਹੈ। ਉਹਨਾਂ ਨੇ ਵੀ ਉੱਥੇ ਵੀ ਤਾਂ ਬੰਦੇ ਨੇ, ਉੱਥੇ ਕੋਈ ਉੱਥੇ ਕੋਈ ਏਲੀਅਨ ਥੋੜ੍ਹੀ ਆ ਗਏ, ਉੱਥੇ ਕੋਈ ਉੱਪਰੋਂ ਏਲੀਅਨ ਤਾਂ ਆਏ ਨਹੀਂ, ਉੱਥੇ ਵੀ ਤਾਂ ਬੰਦੇ ਹੀ ਸੀ ਨਾ, ਉੱਥੇ ਵੀ ਤਾਂ ਮੈਨੇਜਮੈਂਟ ਸੀ, ਉੱਥੇ ਵੀ ਆਈ ਏ ਐਸ ਲੱਗੇ, ਉੱਥੇ ਦੇ ਵੀ ਸਟੇਟ ਦੇ ਬੰਦੇ ਲੱਗੇ, ਉੱਥੇ ਵੀ ਮੇਅਰ ਹੈ, ਬਟ ਅੱਜ ਉਹ ਕਲੀਨੈਸਟ ਸਿਟੀ ਹੈ। ਤੁਹਾਡੇ ਕੋਲ ਪਹਿਲੇ ਤਾਂ ਇੰਨੇ ਸਾਲਾਂ ਦੇ ਵਿੱਚ ਡੰਪ ਦਾ ਇੰਤਜ਼ਾਮ ਨਹੀਂ ਹੋਇਆ, ਅਤੇ ਜੇ ਡੰਪ ਦਾ ਇੰਤਜ਼ਾਮ ਹੋਇਆ ਤਾਂ ਉਹਨੂੰ ਕੂੜਾ ਹੀ ਇੰਨਾ, ਤਾਂ ਉਹਨੂੰ ਤੁਸੀਂ ਕੀ ਕਰੋਗੇ? ਕੂੜੇ ਦੀ ਲਿਫਟਿੰਗ ਹੀ ਨਹੀਂ ਹੋ ਸਕੀ, ਲੋਕ ਕੂੜਾ ਸੁੱਟਦੇ। ਮੈਂ ਮੰਨਦਾ, ਮੈਂ ਐਡਮਿਨਿਸਟ੍ਰੇਸ਼ਨ ਨੂੰ ਨਾਲ ਨਾਲ ਲੋਕਾਂ ਦੀ ਵੀ ਗਲਤੀ ਹੈ, ਕਿਉਂਕਿ ਗੰਦ ਲੋਕ ਪਾਉਂਦੇ ਨੇ,
ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ।
ਜ਼ਿੰਮੇਵਾਰੀ ਸਮਝਦੇ ਨਹੀਂ ਅਤੇ ਸਮਝਾਉਣੀ ਪਏਗੀ, ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲੈਣਾ ਪਊਗਾ। ਅਗਰ ਕੋਈ ਬੰਦਾ ਗੰਦਗੀ ਪਾਉਂਦਾ, ਉਹਨੂੰ ਫਾਈਨ ਕਰੋ। ਤੁਸੀਂ ਕੋਈ ਇੱਦਾਂ ਦੇ ਨੋਰਮਸ ਬਣਾਓ। ਹੁਣ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਨਾਲ ਆਲੂ ਵਾਲਾ ਕਟਰਾ, ਜਿੰਨੇ ਵੀ ਏਰੀਆਜ਼ ਨੇ ਜਿਹੜੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਨੇ, ਉੱਥੇ ਨੋਰਮਲੀ ਜਿਹੜਾ ਕੂੜਾ ਕਰਕਟ ਹੁੰਦਾ ਦੁਕਾਨਦਾਰਾਂ ਦਾ ਹੁੰਦਾ। ਉਹ ਦੁਕਾਨਦਾਰ ਕੀ ਕਰਦਾ, ਬਾਹਰ ਸੁੱਟ ਦਿੰਦਾ। ਤੁਸੀਂ ਦੁਕਾਨਦਾਰ ਦੇ ਉੱਤੇ ਫਾਈਨ ਕਰੋ, ਦੁਕਾਨਦਾਰ ਨੂੰ ਕਹੋ ਕਿ ਆਪਣਾ ਕੂੜਾ ਜਿਹੜਾ, ਉਹ ਜਿਹੜੀ ਵੇਸਟੇਜ ਹੈ, ਉਸ ਨੂੰ ਕਿਸੇ ਤਰੀਕੇ ਨਾਲ ਉਹਨੂੰ ਸੇਲ ਕਰੋ, ਕੋਈ ਇੱਦਾਂ ਦੀ ਬਾਡੀ ਕ੍ਰੀਏਟ ਕਰੋ ਜਿਹੜੀ ਕਿ ਉੱਥੇ ਜਾ ਕੇ ਸਾਰਾ ਕੰਮ ਕਰੇ।
ਦੁਕਾਨਦਾਰ ਕਹਿੰਦੇ ਨੇ ਕੂੜਾ ਲਿਫਟਿੰਗ ਹੀ ਨਹੀਂ ਹੁੰਦੀ, ਅਸੀਂ ਕਿੱਥੋਂ ਕਰੀਏ, ਸਾਡਾ ਇਹ ਕੰਮ ਨਹੀਂ ਹੈ।
ਬਈ ਸਵਾਲ ਹੈ ਨਾ, ਜਿੰਨੀ ਦੇਰ ਤੱਕ ਦੋਨਾਂ ਦੀ ਮੈਨੇਜਮੈਂਟ ਕਮੇਟੀ ਦੀ ਇੱਕ ਮੀਟਿੰਗ ਨਹੀਂ ਹੋਏਗੀ, ਵਪਾਰੀ ਅਤੇ ਜਿਹੜੇ ਦੂਸਰੇ ਲੋਕ ਨੇ ਇਕੱਠੇ ਬੈਠ ਕੇ ਇੱਕ ਫਲਸਫਾ ਨਹੀਂ। ਦੇਖੋ, ਦੁਨੀਆ 'ਚ everything is possible, not impossible. ਇੱਕ ਕੂੜੇ ਦੀ ਇੱਕ ਕਮੇਟੀ ਬਣਾਉਣਾ ਕੋਈ ਬਹੁਤ ਵੱਡਾ ਕੰਮ ਹੈ। ਐਮ ਐਲ ਏ ਸਾਹਿਬ ਜਿਹੜੇ ਝਾੜੂ ਮਾਰਦੇ ਨੇ ਤਾਂ ਉਹ ਕਮੇਟੀ ਵੀ ਤਾਂ ਬਣਾ ਸਕਦੇ ਨੇ। ਐਮ ਐਲ ਏ ਸਾਹਿਬ ਲੋਕਾਂ ਨੂੰ ਮਿਲ ਕੇ ਇਹ ਵੀ ਤਾਂ ਕਹਿ ਸਕਦੇ ਨੇ ਕਿ ਕੂੜਾ ਨਾ ਸੁੱਟੋ। ਕੋਈ ਹੱਲ ਕੱਢਿਆ ਜਾ ਸਕਦਾ ਕਿ ਇੱਕ ਜਗ੍ਹਾ ਦੇ ਉੱਤੇ ਮੈਨੇਜ ਕੀਤਾ ਜਾਵੇ, ਕੋਈ ਬੱਸ ਕੱਢ। ਦੇਖੋ, ਇਹ ਕੰਮ ਐਡਮਿਨਿਸਟ੍ਰੇਸ਼ਨ ਦਾ। ਅੱਜ ਤੁਸੀਂ ਜਦੋਂ ਸੀਟਾਂ ਮਿਲ ਜਾਂਦੀਆਂ, ਮੇਅਰ ਬਣ ਜਾਂਦਾ ਜਾਂ ਕੋਈ ਬੰਦਾ ਲੀਡਰ ਬਣ ਜਾਂਦਾ, ਤਾਂ ਬਸ ਉਹ ਕਹਿੰਦਾ ਠੀਕ ਹੈ ਜੀ ਭਾਅ ਜੀ, ਮੇਰਾ ਕੀ ਕੰਮ, ਮੈਂ ਤਾਂ ਕਰਵਾ ਰਿਹਾ ਵਾਂ, ਰਾਈਟ। ਸੋ ਅਲਟੀਮੇਟਲੀ ਜੋ ਬਦਨਾਮੀ ਕੂੜੇ ਕਰਕੇ ਅੰਮ੍ਰਿਤਸਰ ਦੀ ਹੋ ਰਹੀ ਹੈ, ਇਹ ਇਕੱਲੇ ਅੰਮ੍ਰਿਤਸਰ ਦੀ ਨਹੀਂ, ਪੂਰੇ ਪੰਜਾਬ ਦੀ ਬਦਨਾਮੀ ਹੈ, ਕਿਉਂਕਿ ਅੰਮ੍ਰਿਤਸਰ ਤੋਂ ਪੰਜਾਬ ਦੀ ਇੱਕ ਦਿੱਖ ਦਿਸਦੀ ਹੈ। ਤੁਸੀਂ ਦੇਖੋ, ਜਿਹੜੇ ਇਲਾਕੇ ਚੱਲ ਜਾਓ, ਉਹਨਾਂ ਨੂੰ ਪੁੱਛੋ ਤੁਹਾਡੇ ਇਲਾਕੇ ਦੀ ਪ੍ਰੋਬਲਮ ਕੀ ਹੈ, ਕਹਿਣਗੇ ਕੂੜਾ।
ਕਿਉਂ? ਇਹ ਕੋਈ ਬਹੁਤ ਵੱਡੀ ਪ੍ਰੋਬਲਮ ਹੈ? ਇਹ ਕੋਈ ਕੋਈ ਮਿਜ਼ਾਈਲ ਡਿੱਗੀ ਹੈ ਜਿਹੜੀ ਕਿ ਦੁਬਾਰਾ ਉਹ ਤੋਂ ਹੱਲ ਨਹੀਂ ਹੋ ਸਕਦੀ? ਕੂੜਾ ਲੋਕ ਸੁੱਟ ਰਹੇ ਨੇ ਜਾਂ ਐਡਮਿਨਿਸਟ੍ਰੇਸ਼ਨ ਕੰਮ ਨਹੀਂ ਕਰ ਰਹੀ, ਇਹ ਦੋਨਾਂ ਦੀ ਗਲਤੀ ਹੈ। ਐਡਮਿਨਿਸਟ੍ਰੇਸ਼ਨ ਦੀ ਗਲਤੀ ਇਸ ਕਰਕੇ ਹੈ ਕਿਉਂਕਿ ਤੁਸੀਂ ਵੋਟਾਂ ਵੇਲੇ ਸਾਰੀਆਂ ਸਰਕਾਰਾਂ ਵਾਅਦਾ ਕਰਦੀਆਂ, ਅੱਜ ਤੁਹਾਡੇ ਕੋਲ ਕੰਪਨੀ ਦਾ ਇੰਤਜ਼ਾਮ ਨਹੀਂ ਹੈ ਜਾਂ ਹੈ, ਪਰ ਲੋਕ ਸਫਰ ਕਰ ਰਹੇ ਨੇ। ਪੂਰੇ ਤਿਉਹਾਰ ਕੂੜੇ 'ਚ ਕੱਟੇ ਗਏ। ਦੀਵਾਲੀ ਇੰਡੀਆ ਦਾ ਸਭ ਤੋਂ ਵੱਡਾ ਦਿਹਾ ਦਿਵਸ ਹੈ। ਬੰਦੀ ਛੋੜ ਦਿਵਸ ਮੌਕੇ ਲੋਕੀ ਦੀਵੇ ਜਗਾਉਂਦੇ ਨੇ। ਉਹ ਦੀਵੇ ਜਗਾਉਣ ਦਾ ਫਾਇਦਾ ਕੀ ਕਿ ਉੱਪਰ ਦੀਵਾ, ਥੱਲੇ ਕੂੜਾ। ਲੋਕਾਂ ਨੇ ਜਗਾਏ, ਲੋਕਾਂ ਨੇ ਆਪਣੀ ਆਸਥਾ ਪੂਰੀ ਕੀਤੀ, ਪਰ ਸਵਾਲ ਹੈ ਕਿ ਆਖਿਰਕਾਰ ਇੰਨੀ ਨੌਬਤ ਕਿਉਂ ਆਵੇ? ਕੋਈ ਮੈਨੇਜਮੈਂਟ ਸਿਸਟਮ ਹੈ ਅੰਮ੍ਰਿਤਸਰ 'ਚ? ਮੈਨੂੰ ਦੱਸੋ, ਇੱਕ ਵੀ ਮੈਨੇਜਮੈਂਟ ਸਿਸਟਮ ਹੈ ਜਿੱਥੇ ਕਿ ਕੂੜੇ ਨੂੰ ਚੁੱਕਣ ਦਾ ਜਾਂ ਗੰਦ ਨਾ ਪਾਉਣ ਦਾ ਕੋਈ ਇਹਨਾਂ ਨੇ ਅੱਜ ਤੱਕ ਕੰਮ ਕੀਤਾ ਹੋਵੇ? ਹਾਂ, ਸੈਮੀਨਾਰ ਲੱਗਦੇ ਜੇ, ਐਮ ਐਲ ਏ ਆ ਜਾਂਦੇ ਸਵੇਰੇ ਫੋਟੋ ਖਿਚਾਉਣ, ਕੋਈ I S ਵੀ ਆ ਜਾਊਗਾ ਫੋਟੋ ਖਿਚਾਉਣ ਕਿ ਦੇਖੋ ਜੀ, ਉਹ ਬਸ ਸਵੇਰੇ ਚਾਰ ਕੁ ਝਾੜੂ ਫੜ ਕੇ ਸਵੇਰੇ ਸੱਤ ਵਜੇ ਸਫਾਈ ਵਾਲਿਆਂ ਨੂੰ ਵੀ ਲਾ ਦਿੰਦੇ ਆ। ਉਹ ਇੱਕ ਫੋਟੋ ਆ ਜਾਂਦੀ, ਅਗਲੇ ਦਿਨ ਛਪ ਜਾਂਦੀ ਹੈ, ਅਗਲੇ ਬਾਅਦ ਜੀ ਹਾਂਜੀ ਹਾਂਜੀ ਸਫਾਈ ਹੋ ਗਈ। ਲੇਕਿਨ ਉਹਨਾਂ ਇਲਾਕਿਆਂ 'ਚ ਕੋਈ ਨਹੀਂ ਜਾਂਦਾ ਜਿਹੜੇ ਕਿ ਇਲਾਕੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਰਹੇ। ਦੇਖੋ, ਇਕੱਲੇ ਕੂੜਾ ਨਹੀਂ, ਕੂੜੇ ਦੇ ਨਾਲ ਬਿਮਾਰੀ ਵੀ ਫੈਲਦੀ ਹੈ, ਬਿਮਾਰੀ ਦੇ ਨਾਲ ਤੁਹਾਡਾ ਘਰ ਦਾ ਖਰਚ ਵੀ ਖਰਾਬ ਹੁੰਦਾ, ਤਾਂ ਸਾਰੀਆਂ ਚੀਜ਼ਾਂ ਕਨੈਕਟਿਡ ਹੈ। ਕੱਲ੍ਹ ਜੋ ਹੋਇਆ, ਹੂੰ ਹੁਣ ਤੁਸੀਂ ਵੇਖਿਆ ਜਾਵੇ ਤਾਂ ਤੁਹਾਡੇ ਇੱਕ ਜਿਹੜੇ ਡਿਪਟੀ ਮੇਅਰ ਨੇ, ਸੀਨੀਅਰ ਡਿਪਟੀ ਮੇਅਰ, ਉਹਨਾਂ ਦੇ ਮਦਰ ਨੇ Tarunbeer Candy ਜੀ, ਮੈਂ ਸੁਣ ਰਿਹਾ ਸੀ ਕਹਿੰਦੇ ਗੋਰੇ ਇੱਥੇ ਆ ਕੇ ਕੰਮ ਕਰ ਰਹੇ ਨੇ। ਸਵਾਲ ਆ ਕਿ ਗੋਰਿਆਂ ਕੋਲ ਅਸੀਂ ਕੂੜੇ ਚੁਕਾਉਣਾ? ਚਾਹੇ ਉਹਨਾਂ ਨੇ ਮਜ਼ਾਕੀਆ ਅੰਦਾਜ਼ 'ਚ ਕਿਹਾ, ਪਰ ਜ਼ਿੰਮੇਵਾਰੀ ਜਨਾਬ ਤੁਹਾਡੀ ਹੈ। ਤੁਸੀਂ ਗੱਦੀ 'ਤੇ ਬੈਠੇ ਹੋ, ਤੁਸੀਂ ਮਜ਼ਾਕੀਆ ਅੰਦਾਜ਼ 'ਚ ਤੁਸੀਂ ਕਹੋ ਜੀ ਮੈਂ ਕੱਲ੍ਹ ਨੂੰ ਕਿਹਾ ਜੀ ਹੱਥ ਜੋੜ ਦੇ, ਮਤਲਬ ਆਪਣਾ ਐਕਸਕਿਊਜ਼ ਦੇ ਰਹੇ ਸੀ, ਪਰ ਨਾਲ ਉਹ ਇੰਨੀ ਗੱਲ ਵੀ ਕਹਿ ਰਹੇ ਨੇ, ਆਪਾਂ ਗੋਰਿਆਂ ਨੂੰ ਕਿਸ ਕੰਮ 'ਤੇ ਲਾਇਆ? ਗੋਰੇ ਇੱਕ ਸਮਝਦਾਰ ਕੌਮ ਨੇ ਅਤੇ ਅਸੀਂ ਉਹਨੂੰ ਕੂੜਾ ਚੁਕਾਉਣ 'ਤੇ ਲਾ ਤਾ, ਔਰ ਗੋਰਾ ਖੁਦ ਕਹਿ ਕੇ ਗਿਆ। ਮਤਲਬ ਇਹ ਸਭ ਚੀਜ਼ਾਂ ਕੀ, ਮਤਲਬ ਕੀ ਸਾਬਤ ਕਰਨਾ ਚਾਹੁੰਦੇ? ਅੱਜ ਨਾ ਹਰ ਬੰਦਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਅਤੇ ਮੈਂ ਕਿਸੇ ਤਰੀਕੇ ਜ਼ਿੰਮੇਵਾਰੀ ਤੋਂ ਦੂਰ ਹੋ ਜਾਵਾਂ। ਠੀਕ ਹੈ ਯਾਰ, ਮੈਂ ਡਿਪਟੀ ਦੀ ਡਿਊਟੀ ਲਾ ਤੀ, ਡਿਪਟੀ ਨੇ ਅੱਗੇ ਉਹਦੀ ਡਿਊਟੀ ਲਾ ਤੀ, ਐਸ ਸੀ ਦੀ ਲਾ ਤੀ। ਜਦੋਂ ਕਿਤੇ ਧਰਨਾ ਲੱਗ ਜਾਂਦਾ, ਨੈਚੁਰਲੀ ਸਿਆਸਤ ਵੀ ਹੋਣੀ ਹੈ। ਹੁਣ ਪਿੱਛੇ ਉੱਥੇ ਭਗਤਾਂ ਵਾਲੇ ਧਰਨਾ ਲੱਗਾ ਅਤੇ ਕੱਲ੍ਹ ਉਸ ਤੋਂ ਬਾਅਦ ਹੋਰ ਜਗ੍ਹਾ 'ਤੇ ਧਰਨਾ ਲੱਗਾ, ਉੱਥੇ ਲੀਡਰ ਵੀ ਪਹੁੰਚੇ। ਉਹ ਲੀਡਰ ਨੂੰ ਪੁੱਛੋ ਤੁਸੀਂ ਆਪਣੇ ਟਾਈਮ 'ਤੇ ਕੀ ਕੀਤਾ? ਸਵਾਲ ਹੈ ਕਿ ਮਤਲਬ ਅਲਟੀਮੇਟਲੀ ਵਿਵਾਦ ਪਰ ਹੱਲ ਕੋਈ ਨਹੀਂ। ਪਰ ਅੰਮ੍ਰਿਤਸਰ ਦੀ ਦਿੱਖ ਸਭ ਤੋਂ ਜ਼ਿਆਦਾ ਅਗਰ ਕੋਈ ਖਰਾਬ ਕਰ ਰਿਹਾ ਤਾਂ ਇਸ ਵੇਲੇ ਇਹ ਕਰ ਰਿਹਾ। ਚਾਹੇ ਬਹੁਤ ਸਾਰੀ ਸੰਸਥਾਵਾਂ ਆਵਾਜ਼ ਚੁੱਕਦੀਆਂ ਨੇ, ਪਰ ਇਹਦਾ ਹੱਲ ਨਹੀਂ। ਤੁਸੀਂ ਦੇਖੋ, ਅੱਜ ਹਰ ਇਲਾਕੇ ਦੇ ਵਿੱਚ ਡੰਪ ਬਣਦੇ ਜਾ ਰਹੇ ਨੇ, ਨਹਿਰਾਂ ਨੂੰ ਡੰਪ ਬਣਾ ਦਿੱਤਾ। ਤੁਸੀਂ ਰਿਪੋਰਟ ਕੀਤਾ ਸੀ ਨਹਿਰ ਨੂੰ ਡੰਪ ਬਣਾ ਦਿੱਤਾ? ਤੁਸੀਂ ਦੱਸੋ ਉਹ ਕੌਣ ਜ਼ਿੰਮੇਵਾਰ ਹੈ ਉਹਦੇ ਵਾਸਤੇ? ਮਤਲਬ ਹਾਲਾਤ ਅੱਜ ਇਹ ਬਣ ਗਏ ਕਿ ਕੂੜਾ ਚੁੱਕ ਕੇ ਸੁੱਟਣ ਦੀ ਜਗ੍ਹਾ ਮੁੱਕ ਗਈ ਹੈ।
ਤੇ ਇਹ ਹਾਲਾਤਾਂ ਦੇ ਵਿੱਚ ਅਸੀਂ ਆ ਚੁੱਕੇ ਹਾਂ ਤੇ ਅਸੀਂ ਕਿਵੇਂ ਕਹਿ ਦਿੰਦੇ ਹਾਂ ਜੀ ਕਿ ਗੁਰੂ ਨਗਰੀਆਂ, ਇੱਕ ਪਵਿੱਤਰ ਨਗਰੀ ਦਾ ਅਸੀਂ ਖਿਤਾਬ ਦੇ ਰਹੇ ਹਾਂ। ਰਿਸਪੌਂਸਿਬਲ ਆਪਾਂ ਲੋਕ, ਐਡਮਿਨਿਸਟ੍ਰੇਸ਼ਨ ਔਰ ਲੋਕ ਰਿਸਪੌਂਸਿਬਲ।
ਸਰ, ਹੱਲ ਕਿਉਂ ਨਹੀਂ ਹੋ ਰਿਹਾ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸ਼ੋਅ ਆਫ ਕੀਤਾ ਜਾਂਦਾ ਹੈ, ਕੁਝ ਸਮੇਂ ਲਈ ਉਹ ਹੱਲ ਕੱਢੇ ਜਾਂਦੇ ਨੇ, ਲੇਕਿਨ ਪੂਰਾ ਪਰਮਾਨੈਂਟਲੀ ਹੱਲ ਕਿਉਂ ਨਹੀਂ ਹੋ ਰਹੇ? ਬਦਲਾਅ ਜਿਹੜਾ ਹੈ ਕੂੜੇ ਨੂੰ ਲੈ ਕੇ, ਉਹ ਕਿਉਂ ਨਹੀਂ ਆ ਰਿਹਾ?
ਦੇਖੋ, ਜਿੰਨੀ ਦੇਰ ਤੱਕਨ ਕੋਈ ਦਿਲੋਂ ਪਿਆਰ ਕਰਨ ਵਾਲਾ ਸ਼ਹਿਰ ਨੂੰ ਨਹੀਂ ਨਾ ਆਏਗਾ। ਦੇਖੋ, ਇਹ ਕੰਮ ਐਡਮਿਨਿਸਟ੍ਰੇਸ਼ਨ ਦਾ, ਅਸੀਂ ਤੁਸੀਂ ਨਹੀਂ ਕਰ ਸਕਦੇ। ਨਾ ਤੁਸੀਂ ਕੂੜਾ ਚੁੱਕ ਸਕਦੇ ਹੋ, ਨਾ ਮੈਂ ਚੁੱਕ ਸਕਦਾ, ਕਿਉਂਕਿ ਸਾਡੇ ਕੋਲ ਰਾਈਟ ਹੀ ਨਹੀਂ ਹੈ। ਠੀਕ ਹੈ, ਅਸੀਂ ਗੰਦ ਨਹੀਂ ਪਾ ਸਕਦੇ, ਇਹ ਅਸੀਂ ਕਰ ਸਕਦੇ ਹਾਂ। ਪਰ ਇੱਕ ਸਾਬਕਾ ਮੇਅਰ ਹੋਏ ਸੋਨੀ ਮੇਅਰ, ਲੋਕੀ ਜਾਣਦੇ ਨੇ ਜੀ, ਉਹਨਾਂ ਨੇ ਕੰਮ ਕੀਤਾ। ਉਹ ਅੱਜ ਚਾਹੇ ਸਾਬਕਾ ਡਿਪਟੀ ਸੀਐਮ ਨੇ, ਸਾਬਕਾ ਡਿਪਟੀ ਸੀਐਮ ਬਣ ਚੁੱਕੇ ਨੇ, ਪਰ ਲੋਕੀ ਅੱਜ ਵੀ ਸੋਨੀ ਮੇਅਰ ਦੇ ਨਾਮ ਤੇ ਜਾਣਦੇ ਕਿ ਉਸ ਟਾਈਮ ਤੇ ਕੰਮ ਹੋਇਆ ਸੀ। ਦੇਖੋ, ਪਹਿਲੇ ਤੇ ਇੱਕ ਲੀਡਰ ਇਸ ਤਰ੍ਹਾਂ ਦਾ ਚਾਹੀਦਾ ਜਿਹੜਾ ਅੰਮ੍ਰਿਤਸਰ ਨੂੰ ਪਿਆਰ ਕਰਦਾ ਹੋਵੇ। ਅੰਮ੍ਰਿਤਸਰ ਨੂੰ ਲੀਡਰਾਂ ਨੇ ਸਿਰਫ ਮੱਥਾ ਟੇਕਣ ਦੀ ਜਗ੍ਹਾ ਸਮਝਿਆ, ਆਏ, ਮੱਥਾ ਟੇਕਿਆ ਤੇ ਚਲੇ ਗਏ। ਇੱਕ ਫੋਟੋ ਖਿਚਾਣ ਕਰਕੇ ਅੰਮ੍ਰਿਤਸਰ ਆਉਂਦੇ, ਲੇਕਿਨ ਅੰਮ੍ਰਿਤਸਰ ਨੂੰ ਪਿਆਰ ਕਰਨ ਵਾਲਾ ਲੀਡਰ ਕੋਈ ਵੀ ਨਹੀਂ ਹੈ। ਤੁਸੀਂ ਦੱਸੋ, ਕਿਸ ਲੀਡਰ ਨੇ ਆ ਕੇ ਕਦੀ ਆ ਕੇ ਇੱਥੇ ਦਰਬਾਰ ਸਾਹਿਬ ਮੱਥਾ ਟੇਕਿਆ ਹੋਵੇ ਤੇ ਗੱਲ ਕੀਤੀ ਹੋਵੇ? ਇੰਨੇ ਸੀਐਮ ਆਉਂਦੇ ਨੇ, ਇੰਨੇ ਡਿਪਟੀ ਸੀਐਮ ਆਉਂਦੇ ਨੇ, ਇੰਨੇ ਲੋਕ ਆਉਂਦੇ ਨੇ, ਕਿਸੇ ਨੇ ਆ ਕੇ ਕਿਹਾ ਹੋਵੇ ਕਿ ਨਹੀਂ ਯਾਰ, ਕੂੜੇ ਦੀ ਬਹੁਤ ਮਾੜੀ ਹਾਲਾਤ ਹੈ? ਜਨਤਾ ਕਹਿ ਰਹੀ ਹੈ। ਕਿਉਂ? ਲੀਡਰ ਦੀ ਗੱਡੀ ਤੇ ਛੂੰ ਛੂੰ ਕਰਕੇ ਨਿਕਲ ਜਾਂਦੀ ਹੈ। ਜਨਤਾ ਜਿਹੜੀ ਉੱਥੇ ਪਰੇਸ਼ਾਨ ਹੋ ਰਹੀ ਹੈ ਜਾਂ ਜਿਹੜੇ ਲੋਕ ਆ ਰਹੇ ਨੇ ਸਾਡੀ, ਤੁਸੀਂ ਫੋਰਨ ਜਾਂਦੇ ਹੋ, ਤੁਸੀਂ ਕੀ ਕਹਿੰਦੇ ਹੋ? ਬਹੁਤ ਸਾਫ਼ ਹੈ, ਇਹ ਵੇਖੋ ਜੀ, ਸੜਕਾਂ ਬਹੁਤ ਸਾਫ਼ ਨੇ। ਤੇ ਸਾਡੇ ਇੱਥੇ ਲੋਕ ਆ ਕੇ ਕੀ ਕਰਦੇ? ਵੇਖੋ ਕੂੜਾ, ਕਿੰਨੀ ਗੰਦਗੀ ਹੈ। ਮਤਲਬ ਫਰਕ ਦੇਖੋ ਨਾ ਸਾਡੇ 'ਚ ਕੀ ਹੈ। ਅਸੀਂ ਗੰਦਗੀ ਦੀ ਫੋਟੋ ਖਿੱਚ ਰਹੇ ਹਾਂ, ਠੀਕ ਹੈ, ਤੇ ਅਸੀਂ ਜਦੋਂ ਬਾਹਰ ਜਾਂਦੇ ਹਾਂ ਤਾਂ ਅਸੀਂ ਸਫਾਈ ਦੀ ਫੋਟੋ ਖਿੱਚ ਰਹੇ ਹਾਂ। ਉਹੀ ਇਨਸਾਨ ਆ, ਉਹੀ ਬੰਦੇ ਆ, ਪਰ ਸਿਰਫ ਮੈਨੇਜਮੈਂਟ ਸਿਸਟਮ ਨਹੀਂ ਹੈ, ਸ਼ਹਿਰ ਨੂੰ ਪਿਆਰ ਕਰਨ ਵਾਲਾ ਕੋਈ ਨਹੀਂ ਹੈ। ਸਿਰਫ ਦਿਖਾਵਾ ਹੈ ਕਿ ਅੰਮ੍ਰਿਤਸਰ ਔਰ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਕੂੜਾ ਪਾ ਰਹੇ ਨੇ, ਜਿਹੜੇ ਗੰਦ ਪਾ ਰਹੇ ਨੇ, ਔਰ ਉਸ ਤੋਂ ਜ਼ਿਆਦਾ ਸ਼ਰਮ ਉਹਨਾਂ ਲੋਕਾਂ ਨੂੰ ਆਉਣੀ ਚਾਹੀਦੀ ਹੈ ਕਿ ਜਿਹੜੇ ਲੋਕ ਹੀ ਇਸ ਤਰ੍ਹਾਂ ਦਾ ਕੰਮ ਕਰਦੇ ਪਏ ਨੇ, ਜਿਹੜੇ ਕਿ ਗੰਦ ਪਾ ਰਹੇ ਨੇ ਜਾਂ ਜਿਹੜੇ ਗੰਦ ਨਹੀਂ ਚੁੱਕ ਰਹੇ। ਜੇ ਤੁਹਾਡਾ ਕੰਪਨੀ ਦਾ ਟਾਈਅਪ ਹੋਇਆ ਜਾਂ ਨਹੀਂ ਹੋਇਆ, ਆਮ ਜਨਤਾ ਨੂੰ ਕੁਝ ਨਹੀਂ ਚਾਹੀਦਾ, ਕਿਉਂਕਿ ਤੁਸੀਂ ਵੋਟਾਂ ਲੈ ਕੇ ਲੀਡਰ ਬਣੇ ਹੋ। ਠੀਕ ਹੈ, it is your responsibility. M L A ਸਾਹਿਬ, ਜੇ ਤੁਸੀਂ ਸੜਕ ਤੇ ਝਾੜੂ ਫੜ ਕੇ ਨਿਕਲ ਸਕਦੇ ਹੋ ਨਾ, ਤਾਂ ਤੁਸੀਂ ਸਫਾਈ ਵੀ ਕਰਾ ਸਕਦੇ ਹੋ। ਲਾਓ ਧਰਨੇ, ਬਹਿ ਜਾਓ, ਉੱਠ ਜਾਓ, ਉੱਠੋ ਹੀ ਨਾ। ਪਰ ਸਿਰਫ ਕੀ ਹੈ ਕਿ ਓਪੋਜੀਸ਼ਨ ਇੱਕ ਦਿਨ ਧਰਨਾ ਲਾਉਂਦੀ ਹੈ, ਬਸ ਠੀਕ ਹੈ ਜੀ, ਕਹਾਣੀ ਖਤਮ, ਕੂੜਾ ਐਜ਼ it is ਹੀ ਰਹਿਣਾ। ਸੋ ਮਸਲਾ ਹੱਲ ਇੱਦਾਂ ਨਹੀਂ ਹੋਏਗਾ, ਮਸਲਾ ਸੰਜੀਦਗੀ ਨਾਲ ਹੱਲ ਹੋਣਾ, ਔਰ ਅਗਰ ਇਸ ਤਰ੍ਹਾਂ ਰਿਹਾ ਤਾਂ ਅੰਮ੍ਰਿਤਸਰ ਦੀ ਦਿੱਖ ਆਉਣ ਵਾਲੇ ਸਮੇਂ 'ਚ ਹੋਰ ਖਰਾਬ ਹੋਏਗੀ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਗੱਲ ਕੀਤੀ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਕੂੜੇ ਦੇ ਢੇਰ ਜਗ੍ਹਾ ਜਗ੍ਹਾ ਤੇ ਲੱਗੇ ਨੇ, ਜਿੱਥੇ ਵੀ ਗੱਲ ਕਰੀਏ ਕੂੜਾ ਹੀ ਨਜ਼ਰ ਆਉਂਦਾ ਹੈ। ਆਖਿਰਕਾਰ ਇਸ ਦਾ ਪੱਕੇ ਤੌਰ ਤੇ ਹੱਲ ਕਿਉਂ ਨਹੀਂ ਹੋ ਰਿਹਾ? ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਲੇਕਿਨ ਹੱਲ ਜਿਹੜਾ ਹੈ ਉਹ ਨਹੀਂ ਹੋ ਰਿਹਾ। ਇਸ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਦੇ ਨਾਲ ਹੀ ਦੱਸੋ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿੱਥੇ ਤੁਸੀਂ ਰਹਿੰਦੇ ਹੋ ਤੇ ਤੁਹਾਡੇ ਇਲਾਕੇ ਦਾ ਕੂੜੇ ਨੂੰ ਲੈ ਕੇ ਕੀ ਹਾਲ ਹੈ।